ਇਹਦਾ ਬੱਚਾ ਕਿਵੇਂ ਆ?
ਇਹਦਾ ਹੀ ਬੱਚਾ।
ਇਹਦੀ ਬੱਚਾ, ਇਹਦੀ ਅੱਖ ਲਾਲ ਆ ਗਈ।
ਹਾਂ ਹਾਂ, ਇਹਦੀ ਅੱਖ ਲਾਲ ਆ, ਬੱਚੇ ਚਿੱਟੀਆਂ ਅੱਖਾਂ ਦੇ ਕੱਢਦਾ। ਮੇਰੇ ਕੋਲੇ ਘਰੇ ਵੀ ਬੱਕਰੀਆਂ ਸੂਈਆਂ ਹੋਈਆਂ ਨੇ।
ਹਾਂ
ਅਸੀਂ ਤਾਂ ਸਮਝ ਬਾੜੇ 'ਚ ਹੀ ਜੰਮੇ ਹੋਏ ਹਾਂ,
ਠੀਕ ਹੈ,
ਸਮਝ ਲੈ ਗੱਲ
ਸਮਝ ਗਿਆ।
ਵੀ ਚਾਹੇ ਭੇਡਾਂ 'ਚ ਲਾ ਲਾ, ਚਾਹੇ ਬੱਕਰੀਆਂ 'ਚ ਲਾ ਲਾ, ਇਹਨਾਂ 'ਚ ਹੀ ਜੰਮੇ ਆ।
ਫਿਰ ਬੱਕਰੀਆਂ ਦਾ ਵੀ ਪਹਿਲਾਂ ਤੋਂ ਹੀ ਆ ਜਾਂ ਨਵਾਂ?
ਪਹਿਲਾਂ ਤੋਂ ਹੀ ਆ ਬਾਈ, ਸਾਡੇ ਕੋਲੇ 100 ਸਾਲ ਤੋਂ ਉੱਪਰ ਹੋ ਗਿਆ।
ਕਿੰਨਾ ਕੁ ਸਮਾਂ ਪਹਿਲਾਂ? 100 ਸਾਲ, ਫਿਰ ਤਾਂ ਬਜ਼ੁਰਗਾਂ ਦਾ ਕਹਿ ਸਕਦੇ ਹਾਂਗੇ।
1914-15 ਤੋਂ ਲੈ ਕੇ ਬਾਪੂ ਨੇ ਸਾਡੇ ਨੇ ਰੱਖੀ।
ਠੀਕ ਹੈ, ਵੀ ਉਦੋਂ ਤੋਂ ਹੀ ਲਗਾਤਾਰ ਬੱਕਰੀਆਂ ਰਹੀਆਂ ਨੇਗੀਆਂ। ਆਇਓ ਦੋਸਤੋ, ਗੱਲਬਾਤ ਕਰ ਦਿਆਂਗੇ। ਮੁੰਡੇ ਆਏ ਨੇ, ਇਹ ਹੈ ਤਾਂ ਪੰਜਾਬ ਦੇ ਨੇ ਪਰ ਹੁਣ ਬਾਹਰਲੇ ਮੁਲਕੋਂ ਆਏ ਨੇਗੇ। ਇਹ ਆਏ ਨੇਗੇ ਅਰਬ ਕੰਟਰੀਆਂ ਚੋਂ, ਨਜ਼ਾਰੇ ਲੈਂਦੇ ਨੇ ਉੱਧਰ, ਚਲੋ ਕੰਮ ਕਰਦੇ ਨੇ, ਮਿਹਨਤ ਕਰਦੇ ਨੇਗੇ। ਕਿਹੜੀ ਕੰਟਰੀ ਤੋਂ ਆਏ ਹੋ ਵੀਰੇ?
ਅਸੀਂ ਜੀ ਆਏ ਦੋਹਾ ਕਤਰ ਤੋਂ, ਇਹ ਵੀ ਦੋਹਾ ਕਤਰ ਤੋਂ ਭਰਾ।
ਇਹ ਮੁੰਡਾ ਕਿਆ ਕੰਮ ਆ ਉੱਥੇ?
ਅਸੀਂ ਡਰਾਈਵਰੀ ਕਰਦੇ ਹਾਂ ਉੱਥੇ।
ਕੰਮ ਵਧੀਆ, ਤਨਖਾਹ ਵਗੈਰਾ ਪੈਸੇ ਤਾਂ ਨਹੀਂ ਮਰਦੇ ਕਿਸੇ ਦੇ?
ਹਾਂਜੀ, ਬਹੁਤ ਵਧੀਆ, ਐਨ ਵਧੀਆ ਜੀ, ਵਧੀਆ ਕੰਮ ਵਧੀਆ।
ਕਿੰਨੇ ਕੁ ਟਾਈਮ ਹੋ ਗਿਆ?
ਆਪਾਂ ਨੂੰ ਹੋ ਗਿਆ 15 ਸਾਲ ਹੋ ਗਏ।
15 ਸਾਲ ਪੱਕੇ ਉੱਧਰ ਜਾਂ ਆਉਣ ਜਾਣਾ ਲੱਗਿਆ ਰਹਿੰਦਾ?
ਹਾਂਜੀ ਹਾਂਜੀ, ਲੱਗਾ ਰਹਿੰਦਾ 2 ਸਾਲਾਂ ਬਾਅਦ ਹੀ, ਸਾਲ ਬਾਅਦ ਵੀ ਆ ਜਾਈਦਾ ਆ।
ਅੱਛਾ, ਕਿਆ ਫਿਰ ਆਹ ਬੱਕਰੀ ਅੱਜ ਆਪਾਂ ਨੇ ਲਈ ਆ ਉਰੋਂ, ਇਹ ਕਿਉਂ ਕੋਰੇ ਰਹਿਣ ਦਾ ਇਰਾਦਾ ਬਣਾਇਆ?
ਹਾਂਜੀ, ਐਨ ਵਧੀਆ ਰੋਜੀ ਰੋਟੀ। ਬਸ ਤੁਹਾਡੀਆਂ ਇਹ ਅਸਲ 'ਚ ਤਾਂ ਤੁਹਾਡਾ ਜਿਹੜਾ ਕੀੜਾ ਲਾਏ ਆ ਪੰਜਾਬ ਨੂੰ ਸਾਰੇ ਨੂੰ, ਅਸੀਂ ਵੀਡੀਓ ਦੇਖੀ ਦੀਆਂ।
ਹਾਂ, ਪੰਜਾਬ ਨੂੰ ਕੀੜਾ ਅਸੀਂ ਲਾਤਾ, ਇਹਦਾ ਮਤਲਬ ਅਸੀਂ ਪੰਜਾਬ ਖਾ ਗਏ।
ਹਾਂਜੀ ਹਾਂਜੀ, ਬਿਲਕੁਲ, ਇਹ ਵਧੀਆ ਕੀੜਾ ਲਾਇਆ ਨਹੀਂ, ਇੱਦਾਂ ਨਹੀਂ ਵੀ ਮਤਲਬ ਮਾੜਾ ਆ ਇਹ, ਬਹੁਤ ਵਧੀਆ।
ਹੂੰ ਹੂੰ ਅੱਛਾ,
ਸਾਨੂੰ ਅਸੀਂ ਵੀਡੀਓ ਦੇਖੀ ਦੀਆਂ ਤੁਹਾਡੀਆਂ, ਉੱਥੋਂ ਸਾਨੂੰ ਵੀ ਸ਼ੌਂਕ ਥੋੜ੍ਹਾ ਜਿਹਾ ਪੈ ਗਿਆ ਅਤੇ ਤਾਂ ਕਰਕੇ ਇੱਥੇ ਤੁਹਾਡੇ ਕਰਕੇ ਪਹੁੰਚੇ ਇੱਥੇ।
ਹੂੰ ਹੂੰ ਇਹ ਬੱਕਰੀ ਹੈ ਜਿਹੜੀ ਪੱਠ ਅੱਜ ਲਈ ਹੈਗੀ ਸਰਪੰਚ ਜਗਦੇਵ ਸਿੰਘ ਸੈਦੋਂਕੇ ਵਾਲਿਆਂ ਤੋਂ। ਆਇਓ ਸਰਪੰਚ ਸਾਹਿਬ, ਕੀ ਹਾਲ ਚਾਲ ਹੈ ਸਰਪੰਚ ਸਾਹਿਬ?
ਆ ਜਾਓ ਭਾਜੀ।
ਠੀਕ ਹੋ?
ਠੀਕ ਆ ਜੀ, ਠੀਕ ਆ। ਤੁਸੀਂ ਬਾਈ ਵਧੀਆ।
ਠੀਕ ਹੈ। ਗੱਲਬਾਤ ਕਰੀਏ, ਆਪਣਾ ਵਾਹਵਾ ਨਾਮ ਚੱਲਿਆ ਹੋਇਆ ਬਰੀਡਿੰਗ ਲਾਈਨ ਦੇ ਉੱਤੇ ਹੈ ਨਾ, ਕਿਹੜੀ ਕਿਹੜੀ ਚੀਜ਼ਾਂ ਤੇ ਕੰਮ ਕੀਤਾ ਤੁਸੀਂ ਬੱਕਰੀਆਂ ਦੇ ਨਾਲ ਨਾਲ?
ਬਸ ਆਪਣੇ ਕੋਲ ਤਾਂ ਬੱਕਰੀਆਂ, ਬੀਟਲ ਆ ਤੇ ਬਾਕੀ ਅਸੀਲ ਮੁਰਗੇ ਆ, ਕਬੂਤਰ ਆ, ਸ਼ਿਕਾਰੀ ਕੁੱਤੇ ਵੀ ਆ।
ਹੂੰ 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 ਠੀਕ ਹੈ, ਵੀ ਇੰਨੀਆਂ ਚੀਜ਼ਾਂ ਸ਼ੌਂਕ ਕਿਵੇਂ ਇੱਕੋ ਬੰਦੇ ਨੂੰ ਪੈ ਸਕਦਾ?
ਹਾਂ ਹਾਂ, ਵਧੀਆ। ਸਾਡੇ ਪਹਿਲਾਂ ਤੋਂ ਹੀ ਆ ਜੀ, ਸਾਡੇ ਪੀੜ੍ਹੀ ਦਰ ਪੀੜ੍ਹੀ ਚੱਲਦਾ ਆਉਂਦਾ, ਸਾਡੇ ਦਾਦੇ ਪੜਦਾਦਿਆਂ ਤੋਂ ਲੈ ਕੇ ਸ਼ੌਂਕ ਆ ਜੀ ਇਹ।
ਅੱਛਾ, ਠੀਕ ਹੈ, ਜਿਵੇਂ
ਬੱਕਰੀਆਂ ਵੀ ਸਾਡੇ ਪਿਤਾ ਜੀ ਨੇ ਬਹੁਤ ਟਾਈਮ ਚਾਰੀਆਂ, ਅੱਗੇ ਹੁਣ ਸਾਡੇ ਕੋਲੇ ਵੀ ਆ।
ਸਹੀ ਆ। ਅੱਜ ਆਪਾਂ ਬੱਕਰੀ ਦਿੱਤੀ ਆ ਬਾਈਆਂ ਨੂੰ, ਠੀਕ ਹੈ, ਮੁੱਲ ਤਾਂ ਚਲੋ ਆਪਾਂ ਦੱਸ ਹੀ ਦਿੱਤਾ ਵੀ ਇਸ ਹਿਸਾਬ ਦੇ ਨਾਲ ਹੈਗਾ ਜਿਵੇਂ ਵੀ ਇਹ ਤੁਸੀਂ ਆਪਾਂ ਖਰੀਦੀ ਹੈਗੀ।
ਵਧੀਆ ਪੱਠ ਆ ਜੀ। ਹਾਂਜੀ ਹਾਂਜੀ ਹਾਂਜੀ,
ਤੇ ਇਹਦਾ ਰਿਕਾਰਡ ਕੀ ਰਹੇਗਾ ਪਹਿਲਾਂ?
ਵਧੀਆ ਪੱਠ ਆ ਜੀ। ਦੋ ਬੱਚੇ ਦਿੱਤੇ ਸੀ ਨੇ, ਵਧੀਆ ਪਾਲੇ।
ਵਧੀਆ ਬੱਕਰੇ ਤੋਂ ਭਰੀ ਹੋਈ ਆ, ਕੀ ਲੱਗਦਾ ਬੰਦਿਆਂ ਨੂੰ ਮਹਿੰਗੀ ਮਹਿੰਗੀ ਤਾਂ ਨਹੀਂ ਲੱਗਦੀ ਗੀ?
ਹਾਂ, ਵੱਡੇ ਬੱਕਰੇ ਤੋਂ ਬਣੇ। ਮਹਿੰਗੀ ਲੱਗਦੀ ਆ, ਹੁਣ ਨਾ ਲੈ ਜਾਣਾ ਪਤਾ ਕਹਿੰਦਾ।
ਨਾ ਨਾ, ਫਰਜ਼ ਕਰ ਲਓ ਜਦੋਂ ਸੂਣ।
ਜੇ ਮਹਿੰਗੀ ਲੱਗਦੀ ਆ ਹੋਰ ਚਾਹੋ ਨੂੰ ਦਿਖਾ ਲੈਣ, ਜੇ ਇੰਨੇ ਦੀ ਨਹੀਂ ਆਪਾਂ ਫ੍ਰੀ ਦੇ ਦਿਆਂਗੇ ਬੱਕਰੀ।
ਠੀਕ ਹੈ, ਕਹਿਣ ਤੋਂ ਭਾਵ ਵੀ ਵਧੀਆ ਬੱਕਰੇ ਤੋਂ ਭਰੀ ਹੈ ਤਾਂ ਰਿਜ਼ਲਟ
ਹਾਂ, ਪੂਰੇ ਵਧੀਆ ਵੱਡੇ ਬੱਕਰੇ ਤੋਂ ਲੱਗੀ ਆ, ਕਾਲੇ ਤੋਂ।
ਠੀਕ ਹੈ। ਚਲੋ ਉਹ ਬੱਕਰਾ ਆਪਣਾ ਕਿਆ, ਉਹਦਾ ਕੀ ਕੀਮਤ ਮੰਗੀ ਹੈ ਫਿਰ?
ਇਹ ਵੀ ਆਪਣਾ। ਹਾਂ, ਉਹਦਾ 50,000 ਬਾਈ।
50,000।
ਹਾਂ, ਹੁਣ 8 ਪੂਰੇ ਕਰਦਾ ਜੀ।
ਦੰਦਾਂ ਦਾ ਕਿਵੇਂ ਇਹ? 8 ਪੂਰੇ ਕਰਦਾ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਘਰ ਦੇ ਹੀ ਬੱਚੇ ਤੇ।
ਘਰ ਦਾ ਹੀ ਆ ਬਾਈ।
ਠੀਕ ਆ। ਬੱਕਰੀਆਂ ਆਪਾਂ ਕਿੰਨੀਆਂ ਕੁ ਰੱਖ ਦਿਆਂਗੇ?
ਬੱਕਰੀਆਂ ਆਪਣੇ ਕੋਲ ਹੈਗੀਆਂ 60-65।
60 65।
ਹਾਂਜੀ,
ਠੀਕ ਹੈ, ਵਾਧੇ ਵਾਲਾ ਸੌਦਾ ਗਾ, ਘਾਟੇ ਵਾਲਾ ਤਾਂ ਨਹੀਂ ਗਾ ਇਹ?
ਵਧੀਆ ਜੀ, ਵਧੀਆ, ਪੂਰਾ ਵਧੀਆ, ਘਾਟੇ ਵਾਲਾ ਨਹੀਂ, ਪੂਰਾ ਵਧੀਆ।
ਠੀਕ ਹੈ, ਫਿਰ ਬੱਕਰੀਆਂ ਦਾ ਵੀ ਪਹਿਲਾਂ ਤੋਂ ਹੀ ਆ ਜਾਂ ਨਵਾਂ?
ਪਹਿਲਾਂ ਤੋਂ ਹੀ ਆ ਬਾਈ, ਸਾਡੇ ਕੋਲੇ 100 ਸਾਲ ਤੋਂ ਉੱਪਰ ਹੋ ਗਿਆ।
ਕਿੰਨਾ ਕੁ ਸਮਾਂ ਪਹਿਲਾਂ? 100 ਸਾਲ, ਫਿਰ ਤਾਂ ਬਜ਼ੁਰਗਾਂ ਦਾ ਕਹਿ ਸਕਦੇ ਹੈਗੇ।
1914-15 ਤੋਂ ਲੈ ਕੇ ਬਾਪੂ ਨੇ ਸਾਡੇ ਨੇ ਰੱਖੀ,
ਠੀਕ ਹੈ, ਵੀ ਉਦੋਂ ਤੋਂ ਹੀ ਲਗਾਤਾਰ ਬੱਕਰੀਆਂ ਰਹੀਆਂ ਨੇਗੀਆਂ।
ਪੁਰਾਣਾ ਹੀ ਹੈ ਜੀ।
ਸਹੀ ਆ, ਠੀਕ ਹੈ, ਧੰਨਵਾਦ ਹੈ ਬਾਈ ਸਰਪੰਚ ਸਾਹਿਬ। ਤੇ ਆਹ ਮੁੰਡੇ ਨੇ ਲਈਆਂ ਨੇ, ਇਹ ਹੈਗਾ ਗਾ ਮੁੰਡਾ ਮਾਹਿਲਪੁਰ ਦਾ ਹੈ ਬਾਈ, ਮਾਲਪੁਰ ਮਾਹਿਲਪੁਰ ਕਹਿ ਦੇਣਗੇ।
ਹਾਂਜੀ ਭਾਜੀ, ਮਾਲਪੁਰ ਤੋਂ ਆ ਜੀ। ਹਾਂਜੀ, ਮਾਲਪੁਰ ਤੋਂ।
ਤੇ ਬੰਦਾ ਬੜਾ ਘੈਂਟ ਆ ਇਹ, ਠੀਕ ਹੈ।
ਹਾਂਜੀ ਹਾਂਜੀ। ਹੂੰ ਹੂੰ।
ਇਹ ਬੱਕਰੀਆਂ ਅੱਜ ਕਿੰਨੀਆਂ ਲਈਆਂ ਨੇਗੀਆਂ?
ਅੱਜ ਭਾਜੀ ਦੋ ਬਰੀਡਰ ਲਏ ਆ ਤੇ ਇੱਕ ਤੀਜੀ ਆ ਬੱਕਰੀ ਲਈ ਆ ਜੀ।
ਹਾਂ, ਤੀਜੀ ਬੱਕਰੀ ਬਰੀਡਰ ਤੇ ਤੀਜੀ ਬੱਕਰੀ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿੰਨੀ ਕੁ ਮਨ ਲੱਗੀ ਫਿਰ ਇਹ?
ਭਾਜੀ ਇਹ ਤਾਂ ਹੁਣ ਜਾਣੀ ਕਿ ਐਂਡੇ ਸੀਗਾ ਇਹ ਤੋਂ ਸਿਵਾਏ ਹੈ ਨਾ, ਮਨ ਨਹੀਂ ਸੀ ਮੰਨਦਾ ਪਿੱਛੇ ਨੂੰ ਜਾਣ ਨੂੰ।
ਅੱਛਾ, ਸਾਰੀ ਮੰਡੀ ਲੈ ਘੁੰਮ ਕੇ ਲਈ ਇਹ?
ਇਹ ਚੋਟੀ ਦਾ ਜਾਨਵਰ ਆ, ਸਿਰੇ ਦਾ। ਮੇਰੇ ਮਨ ਨੂੰ ਇੱਕੋ ਗੱਲ ਲੱਗ ਗਈ ਸੀ, ਮੈਂ ਕਿਹਾ ਲੈ ਕੇ ਜਾਣੀ ਆ, ਕਿਸੇ ਤਰ੍ਹਾਂ ਵੀ ਲੈ ਜਾਈਏ।
ਠੀਕ ਹੈ। ਪਹਿਲਾਂ ਵੀ ਬੱਕਰੀਆਂ ਰੱਖਦੇ ਹੋ?
ਹਾਂਜੀ, ਰੱਖਦੇ ਆ ਭਾਜੀ।
ਕਿੰਨੀਆਂ ਕੁ?
ਭਾਜੀ ਮੇਰੇ ਕੋਲ 7 ਜਾਨਵਰ ਆ।
7 ਜਾਨਵਰ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ?
ਭਾਈ ਟਾਈਮ ਬੜਾ ਪਹਿਲਾਂ ਦਾ ਲਾਇਆ ਸੀਗਾ।
2 ਸਾਲ ਹੋ ਗਿਆ, 1.5 ਸਾਲ ਹੋ ਗਿਆ।
ਹਾਂਜੀ, ਬਸ ਹਾਂਜੀ, ਮੈਂ 2 ਕੁ ਸਾਲ ਹੋਏ ਹਾਲੇ ਜੀ।
ਉਹ ਜੀ, ਚਲੋ ਚੰਗੀ ਗੱਲ ਆ ਫਿਰ ਤਾਂ।
ਹਾਂਜੀ ਹਾਂਜੀ।
ਲੈ ਜਾ ਬਾਈ, ਬੱਕਰੀ ਬਹੁਤ ਵਧੀਆ ਹੈਗੀ ਹੈ।
ਠੀਕ ਆ ਭਾਜੀ।
ਧੰਨਵਾਦ ਹੈ।
ਓਕੇ ਓਕੇ ਭਾਜੀ, thank you.
ਆਹ ਮੁੰਡਿਆਂ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਬਾਈ ਸਾਊਦੀ ਅਰਬ ਦੇਸ਼ਾਂ ਤੋਂ ਆਏ ਨੇ, ਘੁੰਮਣ ਆਏ ਨੇ। ਲੈ ਜਾ ਵੀਰੇ, ਹੈਂ, ਓਕੇ ਆ।
ਠੀਕ ਆ, ਚੰਗਾ ਭਾਜੀ।
ਲੈ ਵੀ ਆ ਜਾਓ, ਦੋ ਬੱਕਰੀਆਂ ਦਿਖਾਉਣੇ ਤੁਹਾਨੂੰ ਦੋਸਤੋ। ਆਪਣੇ ਬਾਈ ਖੜੇ ਨੇਗੇ ਆਪਣੇ ਖੱਟੜਾ Goat farm ਤੋਂ, ਬਹੁਤ ਸੋਹਣੀਆਂ ਬੱਕਰੀਆਂ ਨੇਗੀਆਂ। ਇਹਨਾਂ ਨੂੰ ਕਰਕੇ ਦਿਖਾਓ ਬਾਈ। ਆ ਲੈ ਬੇਲ ਦੇਖ ਲਓ, ਨਾਲੇ ਬੱਕਰੀ ਦਾ ਭਾਰੀ ਦੇਖ ਲਓ, ਲੈਂਥ ਤੇ ਬੱਕਰੀ ਭਾਰੀ ਬਹੁਤ ਆ, ਸੂਣ ਵਾਲੀ ਵੀ ਆ।
ਲਓ ਜੀ,
ਕੀ ਹਾਲ ਆ ਬਾਜੀ, ਹੋਰ ਠੀਕ ਠਾਕ ਹੋ?
ਵਧੀਆ ਬਾਈ ਜੀ, ਵਧੀਆ, ਐਨ ਵਧੀਆ ਵੀਰ ਜੀ, ਵਧੀਆ ਜੀ।
ਅੱਛਾ, ਇਹ ਬੱਕਰੀ ਬਾਰੇ ਦੱਸੋ ਵੀ ਕਿੰਨੇ ਕੁ ਦੰਦਾਂ ਦੀ ਹੈਗੀ?
ਇਹ ਬੱਕਰੀ 6 ਦੰਦ ਦੀ ਭਲੂਣ ਪੱਠ ਹੈ ਜੀ।
6 ਦੰਦ ਹੈਗੀ, ਪਲੂਣ ਪੱਠ ਹੈਗੀ, 6 ਦੰਦ ਪਲੂਣ ਪੱਠ ਹੈਗੀ।
ਹਾਂਜੀ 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 ਹਾਂਜੀ।
ਕੀ ਮੁੱਲ ਕਰੇ ਇਹਦਾ?
ਇਹ ਦੋ ਉਹ ਨੇ ਜੀ, ਇਹ ਆ ਜੋੜੀ ਹੈ।
ਅੱਛਾ, ਜੋੜੀ ਆ, ਇੱਕ ਇਹ ਬੱਕਰੀ ਆ ਗਈ ਤੇ ਇੱਕ ਉਹ ਆ ਗਈ ਪੱਠ, ਪਲੂਣ ਸੂੰਦੀ ਆ, ਪੱਠ ਹੈਗੀ ਬਾਈ।
ਹਾਂਜੀ ਹਾਂਜੀ ਹਾਂਜੀ। ਇੱਕ ਇਹ ਆ ਗਈ ਜੀ। ਇਹ ਤਾਂ 3 3.5 ਮਹੀਨਿਆਂ ਦੀ ਗੱਭਣ ਹੈ ਜੀ ਇਹ।
ਇੱਕ ਇਹ ਆ।
ਹਾਂਜੀ।
ਦੋਵਾਂ ਦਾ ਕਿਆ ਮੁੱਲ ਹੈਗਾ? ਇਹਨੂੰ ਖੋਲਿਓ, ਇਹਨੂੰ ਖੋਲਿਓ, ਇਹਨੂੰ ਵੀ ਖੋਲ ਲਓ।
ਦੋਨਾਂ।
ਲੈ ਵੀ ਬੱਕਰੀਆਂ ਬੜੀਆਂ ਸ਼ਾਨਦਾਰ ਨੇਗੀਆਂ।
ਲਓ ਜੀ,
ਇੱਕ ਗੱਭਣ ਹੈਗੀ, ਦੂਜੀ ਵੀ ਗੱਭਣ ਆ ਬਾਈ,
ਇਹ ਗੱਭਣ ਹੈਗੀ 2 ਮਹੀਨਿਆਂ ਦੀ, ਪਰ ਇਹਦੀ ਅਸੀਂ ਗਾਰੰਟੀ ਨਹੀਂ ਲੈਂਦੇ, ਫੰਡਰ ਕਹਿ ਕੇ ਦਵਾਂਗੇ।
ਆਪਾਂ ਗਾਰੰਟੀ ਨਹੀਂ ਲੈਂਦੇ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕੀ ਕਹਿਣਾ ਬੱਕਰੀ ਬਾਰੇ?
ਬੱਕਰੀ ਬਹੁਤ ਵਧੀਆ ਜੀ, 8 ਦੰਦ ਪੂਰੇ ਕਰੀ ਨੇ ਫਰੈਸ਼।
ਇਹਨੇ ਇਹ ਕਰ ਗਈ 8 ਦੰਦ ਲੱਗਦੀਆਂ ਨੇ ਜਿਵੇਂ ਭੈਣਾਂ ਭੈਣਾਂ ਹੁੰਦੀਆਂ ਨੇ ਨਾ, ਬੇਲ ਉਨੀ ਨੂੰ ਹੈਗੀ, ਰੰਗ ਵੀ ਸਹੀ ਗੱਲ ਆ, ਸਿੰਗਾਂ ਤੋਂ ਵੀ ਲੱਗਦਾ ਹੈਗਾ, ਹਾਈਟ ਦੇ ਪੱਖੋਂ ਵੀ ਉਨੀ ਆ, ਥੋੜਾ 19-21 ਦਾ ਫਰਕ ਪੈ ਸਕਦਾ ਨਾ।
ਹਾਂਜੀ ਹਾਂਜੀ, ਇਹ ਕਰਕੇ ਬੇਲ ਬਹੁਤ ਲੰਮੀ ਹੈ ਜੀ, ਇਸ ਕਰਕੇ। ਹਾਂ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਕਿਆ ਕਿਆ ਕੀਮਤ ਮੰਗੀ ਆ ਜੋੜੀ ਦੀ ਫਿਰ?
ਇਹ ਜੋੜੀ ਦਾ ਮੰਗਿਆ ਜੀ 1 ਲੱਖ ਰੁਪਈਆ।
1 ਲੱਖ।
ਹਾਂਜੀ ਹਾਂਜੀ
ਠੀਕ ਹੈ, ਵੀ ਲੱਗਦੇ ਤੇ ਫਿਰ ਦਊਂਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਸਹੀ ਗੱਲ। ਇਹ ਪਹਿਲਾਂ ਸੂਈ ਹੋਈ ਇੱਕ ਵਾਰ?
ਇਹ ਸੂਈ ਹੋਈ ਆ ਜੀ, ਇਹ ਦੂਏ ਸੂਏ ਆ, ਉਹ ਭਲੂਣ ਹੈ ਜੀ, ਉਹ ਪਹਿਲੇ ਸੂਏ ਆ।
ਇਹ ਸੂਈ ਹੋਈ ਆ, ਉਹ ਪਲੂਣ ਆ। ਠੀਕ ਹੈ। ਕੰਨਾਂ ਦੀ ਲੈਂਥ ਬੜੀ ਚੰਗੀ ਹੈ ਯਾਰ, ਕੰਨਾਂ ਦੀ ਲੈਂਥ ਵੀ ਹੈਗੀ ਆ, ਬੱਕਰੀ ਦੀ ਆਪਦੀ ਲੈਂਥ ਵੀ ਬਹੁਤ ਜ਼ਿਆਦਾ ਹੈਗੀ, ਚੰਗੀ ਕੁਆਲਿਟੀ ਵੀ ਹੈਗੀ ਹੈਗੀ।
ਕੰਨਾਂ ਦੀ ਬਹੁਤ ਸੋਹਣੀ ਹੈ ਜੀ। ਬਿਲਕੁਲ ਜੀ ਬਿਲਕੁਲ,
1 ਲੱਖ ਰੁਪਈਆ ਲੱਗਿਆ ਵੀ ਹੈਗਾ ਕੁਛ?
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ। ਨਹੀਂ, ਅਜੇ ਲੱਗਿਆ ਨਹੀਂ ਜੀ, ਹੁਣੇ ਆਇਆ, ਥੋੜ੍ਹੀ ਟਾਈਮ ਹੋਇਆ।
ਅੱਛਾ, ਲੈ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਖੱਟੜਾ ਸਾਹਿਬ ਦਾ।
ਹਾਂਜੀ ਹਾਂਜੀ ਹਾਂਜੀ
ਤੇ ਮੰਡੀ ਵੀ ਲਗਾਉਂਦੇ ਨੇਗੇ ਸਹੌਲੀ, ਦੱਸਿਓ ਮਾੜਾ ਜਿਹਾ ਇੱਕ ਵਾਰ।
ਹਾਂਜੀ ਹਾਂਜੀ। ਸੌਲੀ ਪਿੰਡ ਆ ਜੀ, ਨਾਭਾ ਪਾਸ ਰੋਡ ਤੇ, ਤੇ
ਹੂੰ ਹੂੰ
ਇਹ ਹਰੇਕ ਐਤਵਾਰ ਲੱਗਿਆ ਕਰੂ ਨਵੇਂ ਸਾਲ ਤੋਂ, ਤੇ ਹੁਣ ਲੱਗਦੀ ਸੀ ਦੂਜੇ ਤੇ ਚੌਥੇ ਐਤਵਾਰ।
ਠੀਕ ਹੈ ਜੀ। ਜੀ।
ਉੱਥੇ ਰਹਿਣ ਦਾ ਵਪਾਰੀਆਂ ਵਾਸਤੇ ਪੂਰਾ ਪ੍ਰਬੰਧ ਹੈ ਜੀ, ਖਾਣ ਪੀਣ ਦਾ ਪੂਰਾ ਲੰਗਰ ਚੱਲਦਾ ਰਹਿੰਦਾ, ਚਾਹ ਦਾ ਤੇ ਖਾਣੇ ਪੀਣੇ ਦਾ।
ਹੂੰ ਹੂੰ ਕਿਆ ਬਾਤ। ਲਓ ਜੀ, ਪਹੁੰਚਿਆ ਕਰੋ, ਨਾਲੇ ਜਾਨਵਰ ਹੋਰ ਦਿਖਾਉਣਗੇ ਤੁਹਾਨੂੰ।
ਹਾਂਜੀ ਹਾਂਜੀ,
ਆ ਜਾਓ ਕਿਰਾ। ਠੀਕ ਹੈ ਬਾਈ ਜੀ।
ਠੀਕ ਹੈ, ਠੀਕ ਹੈ ਜੀ, thank you.
ਵੀ ਬੱਕਰਿਆਂ ਤੇ ਮਾਰ ਕੈਮਰਾ ਬਾਈ, ਇੱਧਰ ਘੁਮਾ ਦੇ ਕੇਰਾ, ਇਹਨਾਂ ਨੂੰ ਚੰਗੀ ਤਰ੍ਹਾਂ ਦਿਖਾ ਦੇ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਹਰਦੀਪ ਕੁਮਾਰ ਜੀ।
ਜ਼ਿਲ੍ਹਾ ਕਿਹੜਾ ਗਾ?
ਹੁਣ ਤਾਂ ਮਲੇਰਕੋਟਲਾ ਬਣ ਗਿਆ ਜੀ, ਪਹਿਲਾਂ ਸੰਗਰੂਰ ਤੇ।
ਪਹਿਲਾਂ ਕੀ ਸੀ? ਪਹਿਲਾਂ ਸੰਗਰੂਰ ਸੀ। ਠੀਕ ਹੈ, ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ ਹੈ।
ਸੰਗਰੂਰ, ਹਾਂ।
ਪਿੰਡ ਕਿਹੜਾ ਸੀ?
ਧਨੋ।
ਧਨੋ। ਲੈ ਬਈ,
ਪਿੰਡ ਧਨੋ,
ਹੁਣ ਆਹ ਬੱਕਰੇ ਦੀ ਅਪਡੇਟ ਕੀ ਹੈ ਇਹਦੀ?
ਬਾਗੂ ਵਾਲਾ ਪਿੰਡ। ਇਹ 8 ਕੁ ਮਹੀਨਿਆਂ ਦੇ ਗੇੜ 'ਚ ਹੋ ਗਿਆ, ਕੱਚਾ ਖੀਰਾ ਹਜੇ।
ਖੀਰ ਹੈਗਾ? ਲੱਗਦਾ ਦੋ ਦੰਦ ਦਾ।
ਪੱਟ ਕੇ ਦੇਖੋ,
ਦਿਖਾਇਓ ਮਾੜਾ ਜਿਹਾ ਇੱਕ ਵਾਰ, ਤੁਸੀਂ ਵੀ ਦਿਖਾ ਦਿਓ। ਖੀਰਾ ਹੀ ਹੈ, ਛੱਡ ਦੋ ਛੱਡ ਦੋ। ਹਾਈਟ ਕਿੰਨੀ ਹੋਊਗੀ? ਹੋਊਗੀ 38 39?
38 ਨਹੀਂ ਹੋਊ, 37 ਹੋਊ।
ਨਹੀਂ, 39 ਇੰਚ, 38 39 ਹੈਗੀ ਹੈ। ਮੁੱਲ ਕੀ ਕਰਿਆ ਇਹਦਾ?
ਹਾਂ, 50,000।
50,000। ਇਹਦਾ ਬੱਚਾ ਕਾ ਕਿਵੇਂ ਆ?
ਇਹਦਾ ਹੀ ਬੱਚਾ।
ਇਹਦੀ ਬੱਚਾ, ਇਹਦੀ ਅੱਖ ਲਾਲ ਆ ਗਈ।
ਹਾਂ ਹਾਂ, ਇਹਦੀ ਅੱਖ ਲਾਲ ਆ, ਬੱਚੇ ਚਿੱਟੀਆਂ ਅੱਖਾਂ ਦੇ ਕੱਢਦਾ। ਮੇਰੇ ਕੋਲੇ ਘਰੇ ਵੀ ਬੱਕਰੀਆਂ ਸੂਈਆਂ ਹੋਈਆਂ ਨੇ, ਛੋਟੇ ਛੋਟੇ ਬੱਚੇ ਆ।
ਹਾਂ, ਅੱਛਾ। ਇਹ ਬੜੇ ਬੱਕਰੇ ਦਾ ਕੀ ਮੁੱਲ ਹੈ?
ਬੜੇ ਦਾ 70,000।
70,000। ਦੰਦਾਂ ਦਾ ਕਿਵੇਂ ਇਹ ਬੜਾ?
ਇਹ ਸੂਏ ਪੱਟ ਲਏ ਛੇਵੇਂ ਦੰਦਾਂ ਦੇ।
ਛੇਵੇਂ ਦੰਦਾਂ ਦੇ। ਠੀਕ ਹੈ। ਹਾਈਟ ਵਗੈਰਾ ਬਹੁਤ ਹੈਗੀ ਹੈ ਨਾ, ਬੱਚਾ ਵੀ ਚੰਗੀ ਗਰੋਥ ਹੈਗਾ।
ਹਾਈਟ
ਸਹੀ ਕਿੰਨੇ ਮਹੀਨੇ ਦਾ ਉਹ? 7-8 ਦਾ?
7-8 ਦਾ ਬਸ।
ਪੱਕੀ ਗੱਲ? ਫਿਰ ਤਾਂ ਕੱਦ ਇਹਨੂੰ ਕੱਟੂ ਮੈਨੂੰ ਲੱਗਦਾ।
ਹਾਂ ਜੀ, ਕੱਟੂ ਇਹਦੇ ਨਾਲੋਂ ਬੇਲ ਹੁਣੀ ਦੱਸਦੀ ਆ ਵੀ ਵੱਧ ਆ।
ਇਹਦੇ ਲੱਗਿਆ ਮੁੱਲ ਕੁਛ?
ਇਹ ਤੇ ਹਜੇ 45,000 ਰੁਪਈਆ ਲੱਗਿਆ।
ਉਹ ਖੀਰੇ ਤੇ
ਖੀਰੇ ਤੇ ਹਜੇ ਲੱਗਿਆ ਨਹੀਂ ਕੁਛ।
ਉਹਦਾ ਕਿਆ ਕਰਿਆ ਸੀਗਾ
ਕਿਵੇਂ?
ਮੁੱਲ ਉਹਦਾ? 50,000।
50,000।
ਉਹਦਾ 50,000। ਠੀਕ ਆ। ਇਹਦਾ 70, ਉਹਦਾ 50।
ਹਾਂ, ਉਹਦਾ 50।
ਠੀਕ ਹੈ।
ਹਾਂਜੀ,
ਉਹ ਦੇਖ ਲਓ, ਉਹਦੀ ਕੁਆਲਿਟੀ ਇਹਦੇ ਨਾਲੋਂ ਜ਼ਿਆਦਾ ਹੈਗੀ। ਸਹੀ ਗੱਲ।
ਜ਼ਿਆਦਾ
ਬਾਕੀ ਉਹਦੀ ਅੱਖ ਜਿਹੜੀ ਕਹਿੰਦੇ ਚਿੱਟੀ ਹੈਗੀ, ਉਹਦਾ ਵੀ ਮੁੱਲ ਵਧਾਤਾ ਇਹਨਾਂ ਨੇ, ਐਂ ਕਹਿ ਸਕਦੇ ਹੋਗੇ।
ਅੱਖ ਚਿੱਟੀ ਆ, ਕੰਨ ਕੁੰਨ, ਹਾਂਜੀ ਹਾਂ, ਕੰਨ ਕੁੰਨ ਵੀ ਵਧੀਆ ਉਹਦਾ, ਲੰਬਾ।
ਕੰਨ ਕੁੰਨ ਵੀ ਵਧੀਆ ਨੇਗੇ, ਬਹੁਤ ਵਧੀਆ ਜੀ।
ਆ ਗਿਆ ਬਾਗੂ ਧਣ ਵਾਲਾ।
ਹਾਂਜੀ। ਅੱਛਾ, ਬਾਗੂ ਧਨੋ ਵਾਲਾ, ਬਾਗੂ ਖਾਨ, ਬਾਗੂ ਖਾਨ ਜੀ, ਬਾਗੂ ਖਾਨ ਜੀ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਐਂ ਠੀਕ ਹੈ ਜੀ।
ਇਹ ਬੱਕਰੇ ਫਿਰ ਆਪਾਂ ਕਿਵੇਂ ਪਾਲੇ ਹੈਗੇ?
ਘਰੇ ਪਾਲੇ ਨੇ ਬਹੁਤ ਰੀਝਾਂ ਨਾਲ।
ਨਹੀਂ, ਰੀਝਾਂ ਨਾਲ ਪਾਲੇ ਨੇ ਇਹਨੂੰ, ਮਤਲਬ ਜੇ ਇੱਕ ਚਰਾਈ ਦੀ ਖੁਰਾਕ ਹੁੰਦੀ ਆ, ਇੱਕ ਆਪਣੇ ਦਾਣਾ ਦੱਪਾ ਹੁੰਦਾਗਾ, ਕਿਸ ਤਰ੍ਹਾਂ ਪਾਲਿਆਗਾ?
ਇਹਨਾਂ ਨੂੰ ਘਰੇ ਹੀ ਦਾਣੇ ਦੂਣੇ ਪਾਏ ਨੇ, ਬਾਹਰ ਨਹੀਂ ਕੱਢੇ ਜਮਾਂ ਹੀ ਇਹ।
ਅੱਛਾ ਜੀ, ਘਰ ਉੱਤੋਂ ਬਾਹਰ ਨਹੀਂ ਗਏ ਜਾਨੀ ਕਿ ਦੋਏ ਬੱਕਰੇ?
ਹਾਂਜੀ। ਨਾ ਨਾ, ਘਰੇ ਹੀ ਦੋਨੇ। ਉਹ 7 ਕੁ ਮਹੀਨਿਆਂ ਦਾ ਪਹਿਲਾਂ, ਆਹੋ 2 ਸਾਲ ਦਾ।
ਅੱਛਾ, ਹਾਂ, ਇਹ 2 ਸਾਲ ਦਾ।
ਹਾਂ
ਇਹ ਬੱਚਾ ਬਾਈ ਜੀ ਕਹਿੰਦੇ ਉਹਦਾ ਹੈਗਾ, ਇਹਦਾ ਬੱਚਾ ਉਹ ਆ।
ਹਾਂ ਹਾਂ, ਆ ਇਹ ਇਹਦਾ ਉਹ ਆ।
ਇਹੋ ਜਿਹੇ ਬੱਚੇ ਕੱਢਦਾ
ਆਹੋ, ਐਂ ਕਹਿੰਦੇ, ਸਹੀ ਗੱਲ ਆ ਨਾ?
ਹਾਂ ਹਾਂ, ਸਹੀ ਹੈ।
ਸਾਰੇ ਹੁਣ ਦੇ ਸੂਏ ਹੋਏ।
ਠੀਕ ਆ। ਬੱਚੇ ਵੀ ਦਿਖਾ ਰਹੇ ਨੇ ਬਾਈ ਵੀਡੀਓ ਤੇ ਵੀ, ਇਸ ਤਰ੍ਹਾਂ ਦੀ ਗੱਲਬਾਤ ਆ।
ਹਾਂ ਹਾਂ
ਬਾਕੀ ਬੱਚਾ ਸੋਹਣਾ ਗਾ। ਘਰੇ ਹੁਣ ਇਹਦੇ ਬੱਚੇ ਹੋਰ ਰੱਖੇ ਨੇ ਫਿਰ?
ਹਾਂ ਹਾਂ, 4-5 ਰੱਖੇ ਨੇ।
ਅੱਛਾ, ਜਾਣੀ ਕਿ ਅੱਗੇ ਗਾਹਾਂ ਤੁਸੀਂ ਬਣਾਉਣ ਵਾਸਤੇ
5-4 ਦਿਨ ਦੀ ਨੇ।
ਹਾਂ ਹਾਂ, ਪੂਰੀ ਬਰੀਡ ਬਣਾਵਾਂਗੇ ਇਹਨਾਂ ਦੀ ਵਧੀਆ।
ਰੱਖ ਲਏ। ਕੀ ਕੀ ਕਿੰਨੇ ਕੁ ਬੱਚੇ ਆਏ ਨੇ ਇਹਦੇ ਤੁਹਾਡੇ ਕੋਲ?
ਇਹਦੇ ਬੱਚੇ ਹੁਣ ਆ ਗਏ ਹੋਣਗੇ 10-12 ਕੁ।
ਕੀ ਭਾਅ ਦੇ ਵੇਚੇ ਨੇਗੇ ਪਹਿਲਾਂ?
ਇੱਕ ਬੱਚੇ ਦਾ ਵੇਚਿਆ 35,000 ਦਾ 15 ਕੁ ਦਿਨਾਂ ਦਾ ਜੀ।
ਬਸ।
ਹਾਂ,
ਹੂੰ, ਚੰਗੀ ਗੱਲ ਆ।
ਐਵੇਂ ਆਪਾਂ ਵੱਢੀ ਜਾਈਏ 40 ਦਾ ਵੇਚਿਆ, 50 ਦਾ ਵੇਚਿਆ, ਉਹ ਗੱਲ ਨਹੀਂ, 35,000 ਦਾ।
ਜਿਵੇਂ ਉਹਦਾ ਗਾ ਕੱਦ ਇਹਨੂੰ ਕੱਟ ਜੂ ਹਨਾ।
ਉਹਦਾ ਦਿੰਦੇ ਤੇ ਘਰੇ ਇੱਕ ਦਿਨ 40,000 ਰੁਪਈਆ ਛੋਟੇ ਦਾ ਹੀ, ਜਾਂ ਵੇਚਿਆ ਨਹੀਂ ਅਸੀਂ।
ਅੱਛਾ, ਉਦੋਂ ਵੇਚਿਆ ਨਹੀਂ। ਸਹੀ ਗੱਲ ਆ ਵੀ ਗਾਹਕ ਦਾ ਨਹੀਂ ਪਤਾ ਵੀ ਕਦੋਂ ਆ ਜੇ ਕਦੋਂ ਨਾ ਆਵੇ ਹਨਾ, ਇਹ ਗੱਲ ਹੈਗੀ ਹੈਗੀ।
ਹਾਂ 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 ਜੀ ਹਾਂ।
ਕਦੋਂ ਕਦੋਂ ਕੰਮ ਆ ਜੀ ਆਪਣਾ, ਕਦੋਂ ਕਦੇ ਕਾਰੀਗਰ ਆਉਂਗੇ?
ਅਸੀਂ ਤਾਂ ਸਮਝ ਬਾੜੇ 'ਚ ਹੀ ਜੰਮੇ ਹੋਏ ਹਾਂ,
ਠੀਕ ਹੈ,
ਸਮਝ ਲੈ ਗੱਲ
ਸਮਝ ਗਿਆ।
ਵੀ ਚਾਹੇ ਭੇਡਾਂ 'ਚ ਲਾ ਲਾ, ਚਾਹੇ ਬੱਕਰੀਆਂ 'ਚ ਲਾ ਲਾ, ਇਹਨਾਂ 'ਚ ਹੀ ਜੰਮੇ ਆ।
ਅੱਜ ਤੋਂ 35-40 ਸਾਲ ਪਹਿਲਾਂ। ਉਮਰ ਕਿੰਨੀ ਹੋ ਗਈ ਤੁਹਾਡੀ?
50 ਲਵੇਗੀ ਆ, 50 ਦੇ।
50 ਦੇ ਫਰਜ਼ ਕਰ ਲਓ ਤੁਸੀਂ 15 ਕੁ ਸਾਲ ਦੇ ਹੋਵੋਗੇ, ਉਦੋਂ ਕਿੰਨੇ ਕੁ ਜਾਨਵਰ ਰੱਖਦੇ ਸੀ ਡੰਗਰ?
ਹਾਂ, ਜਦ ਭੇਡਾਂ ਹੁੰਦੀਆਂ ਸੀ 100, 125।
100, 125।
ਹਾਂ, ਭੇਡ ਵੀ ਰੱਖੀ ਆ।
ਠੀਕ ਹੈ। ਉਹਨਾਂ ਨੂੰ ਸਾਂਭਣ 'ਚ ਨਹੀਂ ਦਿੱਕਤ ਆਉਂਦੀ 100, 125 ਨੂੰ? ਕਿ ਬੰਦੇ ਵਾਧੂ ਹੁੰਦੇ ਜੀ ਨਾਲ?
ਨਹੀਂ, ਜਦ ਦੋ ਭਾਈ ਹੁੰਦੇ ਤੇ ਅਸੀਂ ਚਾਰ ਨਾਲੇ ਦੋਨੇ ਚਾਰ ਦੇ।
ਦੋ ਜਣੇ ਚਾਰ ਲਾਂਦੇ ਸੀ ਭੇਡਾਂ। ਹੁਣ ਭੇਡ ਨਹੀਂ ਰੱਖਦੇ ਫਿਰ?
ਹਾਂ, ਨਾ ਹੁਣ ਨਹੀਂ ਅਸੀਂ ਭੇਡ ਬੱਕਰੀਆਂ 'ਚ ਨਹੀਂ ਬਾੜ।
ਕੀ ਗੱਲ ਆ, ਭੇਡ 'ਚ ਤਾਂ ਕਮਾਈ ਵਧੀਆ ਸੀ।
ਇਹ ਭੇਡ ਦਾ ਇਹਦਾ ਸ਼ੱਕ ਨਹੀਂ, ਐਵੇਂ ਰੋਕ ਰੱਖੀ ਦਾ ਫਿਰਦੇ ਨੇ ਵਿੱਚ ਵੀ ਚੱਲ ਆਪਾਂ ਭੇਡ ਰੱਖ ਲੈ ਇੱਕ, ਪਰ ਇਹਨਾਂ ਨਾਲ ਮੇਲ ਕੋਈ ਨਹੀਂ।
ਹਾਂ। ਇਹ ਉੱਪਰ ਆ।
ਭੇਡ ਜੇ ਇਹਨਾਂ 'ਚ ਹੋਊ ਤਾਂ ਇਹਨਾਂ ਨੇ ਪਾਣੀ ਨਹੀਂ ਪੀਣਾ।
ਐਂ ਵੀ ਹੁੰਦੀ ਹੈ ਗੱਲ।
ਹਾਂ, ਜੇ ਖਾਲ ਤੇ ਹੁਣ ਛੱਡਤੀਆਂ ਆਪਾਂ ਬਾਹਰੇ, ਜੇ ਉੱਧਰ ਭੇਡ ਆ ਲੱਗੀ ਬੱਕਰੀਆਂ ਹਟਣਗੀਆਂ ਪਾਣੀ ਪੀਣਾ, ਪਰਾਂ ਹਟਣਗੀਆਂ, ਨਫ਼ਰਤ ਕਰਨਗੀਆਂ ਭੇਡ ਤੋਂ।
ਇਹ ਪਰਾਂ ਹਟ ਜਾਣਗੀਆਂ, ਨਫ਼ਰਤ ਕਰਦੇ ਆ ਇਹ ਭੇਡ ਤੋਂ। ਕਮਾਲ ਦੀ ਗੱਲ ਹੈ ਇਹ ਵੀ ਹੈ।
ਹਾਂ
ਤੇ ਇਹਦਾ 70,000, ਉਹਦਾ 50,000 ਹੈ।
ਹਾਂ ਜੀ, 50,000 ਜੀ।
ਠੀਕ ਹੈ, ਉਦੋਂ 40 ਦਾ ਵਧੀਆ ਵਿਕਦਾ ਸੀ।
ਹਾਂ ਹਾਂ, ਚੱਲ ਹਾਂ ਹਾਂ, ਇਹ ਬੱਕਰੀਆਂ ਇਹਨਾਂ ਆਪਣੀਆਂ ਮੰਨਨੇ ਵੀ ਇਹਨਾਂ ਜੱਗੇ ਉਹਨਾਂ ਦੀਆਂ ਨੇ।
ਚਲੋ ਹੁਣ ਆਪਾਂ 50 ਮੰਗ ਰਹੇ ਹਾਂ ਨਾ। ਆਹ ਬੱਕਰੀਆਂ ਇਹ ਵੀ ਤੁਹਾਡੀ ਨੇ? ਸਹੀ ਗੱਲ ਆ। ਚਲੋ ਇਹ ਦੋ ਬੱਕਰੇ ਸੀ ਬਾਪੂ ਦੇ, ਇਹਨਾਂ ਦੇ ਧੰਨਵਾਦ ਕਰਦੇ ਇਹਨਾਂ ਦਾ।
ਧੰਨਵਾਦ ਜੀ।
ਮੁੱਲ ਪਹਿਲਾਂ ਲੱਗਿਆ ਹੋਇਆ ਇਹਨਾਂ ਤੇ ਕੁਛ?
ਨਾ ਘਰੇ ਕੋਈ ਨਹੀਂ ਲਵਾਇਆ ਅਸੀਂ ਕਦੇ, ਅੱਜ ਪਹਿਲੇ ਦਿਨ ਹੀ ਲਿਆਂਦੇ ਨੇ ਇੱਥੇ।
ਅੱਛਾ, ਪਹਿਲੇ ਦਿਨ ਹੀ ਲਿਆਂਦੇ।
ਹਾਂ, ਅੱਜ ਲੱਗ ਗਿਆ ਤੇ 40 45 ਲੱਗਦਾ।
ਅੱਜ ਲੱਗਿਆ ਕੁਛ? ਹਾਂ, ਉਹ ਤੇ
ਉਹ ਤੇ ਅਸੀਂ ਰੇਟ ਨਹੀਂ ਕਰਿਆ ਕਿਸੇ ਨੂੰ, ਉਹਦਾ ਨਾਂ ਇਰਾਦਾ ਹੀ ਆ ਵੇਚਣ ਦਾ।
ਅੱਛਾ ਠੀਕ ਹੈ। ਦੋ ਚਿੱਤਾ ਮਨ ਹੋਇਆ ਖੜਾ ਵੀ ਇਹ ਤਾਂ ਵਧੀਆ ਰੁਪਈਏ ਲੱਗਣੇ ਤਾਂ ਦੇ ਦਾਂਗੇ, ਨਹੀਂ ਨਹੀਂ ਖੜਾ ਹੀ ਹੈ।
ਹਾਂ, ਵੇਚਾਂਗੇ ਨਹੀਂ ਵੇਚਦੇ। ਹਾਂ।
ਠੀਕ ਹੈ ਬਾਪੂ ਜੀ।